ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਪਨੀਰ ਦੀ ਭੁਰਜੀ। ਉਹਦੇ ਲਈ ਆਪਾਂ ਨੇ ਜੀ ਕੜਾਹੀ ਦੇ ਵਿੱਚ ਤੇਲ ਪਾ ਲਿਆ। ਹਾਂਜੀ, ਤੇਲ ਨੂੰ ਜੀ ਆਪਾਂ ਥੋੜ੍ਹਾ ਜਿਹਾ ਗਰਮ ਕਰਾਂਗੇ। ਹਾਂਜੀ, ਤੇਲ ਜੀ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਜੀ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਚਾਰ ਪਿਆਜ਼ ਸੀਗੇ ਜੀ ਆਪਾਂ ਨੇ ਕੱਟੇ। ਹਾਂਜੀ, ਪਿਆਜ਼ਾਂ ਨੂੰ ਜੀ ਆਪਾਂ ਭੁੰਨ ਲਾਂਗੇ। ਹਾਂਜੀ, ਆਪਾਂ ਜੀ ਪਨੀਰ ਦੀ ਭੁਰਜੀ ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ। ਹਾਂਜੀ, ਆਪਾਂ ਜੀ ਇਹਦੇ ਵਿੱਚ ਲਸਣ ਨਹੀਂ ਪਾਇਆ, ਤੁਸੀਂ ਲਸਣ ਵੀ ਪਾ ਸਕਦੇ ਹੋ। ਹੁਣ ਜੀ ਚਾਰ ਪਿਆਜ਼ ਕੱਟੇ ਸੀ। ਹਾਂਜੀ, ਪਿਆਜ਼ ਆਪਣੇ ਭੁੱਜ ਰਹੇ ਹਨ ਜੀ, ਥੋੜ੍ਹੇ ਥੋੜ੍ਹੇ ਬਰਾਊਨ ਹੋ ਗਏ ਜੀ। ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ ਹੋਰ ਬਰਾਊਨ ਕਰਾਂਗੇ, ਨਹੀਂ ਫਿਰ ਇਹ ਥੋੜ੍ਹੇ ਜਿਹੇ ਕੱਚੇ ਰਹਿ ਜਾਣਗੇ। ਹਾਂਜੀ, ਆਪਾਂ ਜੀ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਫੇਰ ਜੀ ਇਹਦੇ ਵਿੱਚ ਪਨੀਰ ਪਾਵਾਂਗੇ। ਆਪਾਂ ਸਿੰਪਲ ਤਰੀਕੇ ਨਾਲ ਬਣਾਉਂਦੇ ਆ ਜੀ, ਕੋਈ ਬਾਹਲੇ ਆਪਾਂ ਇਹਦੇ ਵਿੱਚ ਮਿਰਚ ਮਸਾਲੇ ਨਹੀਂ ਪਾਉਣੇ ਹੈਗੇ। ਹਾਂਜੀ, ਪਿਆਜ਼ ਜੀ ਆਪਣੇ ਬਰਾਊਨ ਹੋ ਚੁੱਕੇ ਹਨ। ਹੁਣ ਜੀ ਆਪਾਂ ਇਹਦੇ ਵਿੱਚ ਪਨੀਰ ਪਾ ਦਾਂਗੇ। ਅੱਧਾ ਕੁ ਪਨੀਰ ਜੀ ਆਪਾਂ ਨੇ ਮੈਸ਼ ਕਰ ਲਿਆ, ਅੱਧਾ ਕੁ ਪਨੀਰ ਦੇ ਜੀ ਆਪਾਂ ਨੇ ਪੀਸ ਕੱਟ ਲਏ ਛੋਟੇ ਛੋਟੇ। ਹਾਂਜੀ, ਆਪਾਂ ਨੇ ਜਿਹੜੇ ਪਿਆਜ਼ ਨੇ ਜੀ ਉਹ ਪੂਰੇ ਲਾਲ ਨਹੀਂ ਕਰੇ, ਥੋੜ੍ਹੇ ਜਿਹੇ ਘੱਟ ਰੱਖ ਲਏ ਸੀਗੇ। ਹੁਣ ਜਦ ਆਪਾਂ ਜੀ ਪਨੀਰ ਭੁੰਨਾਂਗੇ, ਇਹਦੇ ਨਾਲ ਪਿਆਜ਼ ਵੀ ਆਪਣੇ ਭੁੱਜ ਜਾਣਗੇ। ਹਾਂਜੀ, ਆਪਾਂ ਜੀ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਜੀ ਪਕਾ ਲਾਂਗੇ। ਹਾਂਜੀ, ਹੁਣ ਜੀ ਆਪਾਂ ਸਬਜ਼ੀ ਦੇ ਵਿੱਚ ਆ ਮਿਰਚ ਮਸਾਲੇ ਪਾ ਲਾਂਗੇ, ਜਿਹੜੇ ਆਪਣੇ ਨਾਰਮਲ ਹੁੰਦੇ ਨੇ, ਨਮਕ, ਮਿਰਚ ਮਸਾਲਾ, ਹਲਦੀ, ਧਨੀਆ ਜੀ। ਹਾਂਜੀ, ਆਪਾਂ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਗੈਸ ਜੀ ਆਪਾਂ ਨੇ ਸਿਮ ਕਰਤਾ। ਹੁਣ ਜੀ ਆਪਾਂ ਇਹਨਾਂ ਨੂੰ ਢੱਕ ਕੇ ਪਕਾ ਲਾਂਗੇ ਜੀ।
ਹਾਂਜੀ, ਆਪਣੀ ਸਬਜ਼ੀ ਰਿੱਝ ਰਹੀ ਹੈ ਜੀ। ਆਪਾਂ ਨੇ ਗੈਸ ਜੀ ਬਿਲਕੁਲ ਸਿਮ ਕਰਿਆ ਹੋਇਆ। ਹੁਣ ਜੀ ਆਪਾਂ ਨੇ ਇੱਕ ਜੀ ਆਲੂ ਉਬਾਲਿਆ ਸੀ ਕੱਟ ਕੇ ਬਰੀਕ ਬਰੀਕ, ਆਪਾਂ ਉਹ ਪਾ ਦਾਂਗੇ ਜੀ ਇਹਦੇ ਵਿੱਚ। ਹਾਂਜੀ, ਇਸ ਤਰ੍ਹਾਂ ਆਲੂ ਪਾਉਣ ਦੇ ਨਾਲ ਜੀ ਸਬਜ਼ੀ ਪਨੀਰ ਦੀ ਬਹੁਤ ਵਧੀਆ ਬਣ ਜਾਂਦੀ ਹੈ। ਹਾਂਜੀ, ਇਹਨੂੰ ਚਮਚ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, 1-2 ਕੁ ਮਿੰਟ ਲਈ ਆਪਾਂ ਇਹਨੂੰ ਹੁਣ ਢੱਕ ਕੇ ਪਕਾ ਲਾਂਗੇ ਜੀ ਆਲੂ, ਕਿਉਂਕਿ ਆਪਣੇ ਪਹਿਲਾਂ ਹੀ ਉਬਾਲੇ ਹੋਏ ਨੇ। ਹਾਂਜੀ, ਆਪਾਂ ਨੇ ਜੀ ਆਲੂ ਪਾ ਕੇ ਢੱਕ ਕੇ 2 ਕੁ ਮਿੰਟ ਸਬਜ਼ੀ ਬਣਾ ਕੇ ਢੱਕ ਕੇ ਰੱਖਤੀ ਸੀਗੀ ਜੀ। ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ, ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਤੁਸੀਂ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।